ਸਤਿ ਸ਼੍ਰੀ ਅਕਾਲ, ਮੈਂ B S Sodhi Tunn Channel ਤੇ ਆਪ ਜੀ ਦਾ ਸਵਾਗਤ ਕਰਦਾ ਹਾਂ। Phagwara ਵਿੱਚ ਮਨਸਾ ਦੇਵੀ ਮੰਦਰ ਵਿਖੇ Shri Swami Shankarnath charitable and welfare trust ਵੱਲੋਂ ਸਵਾਮੀ ਅਖੰਡਾਨੰਦ ਪਰਬਤ ਜੀ ਮਹਾਰਾਜ ਦੀ ਦੇਖ ਰੇਖ ਵਿੱਚ ਬੜੀ ਧੂਮਧਾਮ ਨਾਲ ਮੇਲਾ ਕਰਵਾਇਆ ਜਾਂਦਾ ਹੈ। ਇੱਥੇ ਸਾਲ ਵਿੱਚ ਦੋ ਵਾਰ ਮੇਲਾ ਲੱਗਦਾ ਹੈ, ਜਿੱਥੇ ਵੱਖ-ਵੱਖ ਧਾਰਮਿਕ ਸੰਸਥਾਵਾਂ ਦੇ ਸਹਿਯੋਗ ਨਾਲ ਮੇਲਾ ਕਰਵਾਇਆ ਜਾਂਦਾ ਹੈ। ਮੰਦਰ ਪ੍ਰਬੰਧਕ ਕਮੇਟੀ ਮੈਂਬਰਾਂ ਨੇ ਦੱਸਿਆ ਕਿ ਮੰਦਰ ਪ੍ਰਤੀ ਸ਼ਰਧਾਲੂਆਂ ਦੀ ਬੜੀ ਆਸਥਾ ਹੈ ਅਤੇ ਇੱਥੇ ਆ ਕੇ ਸ਼ਰਧਾਲੂਆਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਹਨ।
ਮਾਂ ਮਨਸਾ ਦੇਵੀ ਦੇ ਦੁਆਰ ਤੇ ਆਏ ਹੋਏ ਭਗਤਾਂ ਨੂੰ ਸ਼੍ਰੀ ਸਵਾਮੀ ਸ਼ੰਕਰਨਾਥ ਪਰਬਤ ਮਠ charitable and welfare trust ਵੱਲੋਂ ਜੈ ਮਾਤਾ ਦੀ, ਜੈ ਮਾਤਾ ਦੀ। ਸਾਡੇ ਮਨਸਾ ਦੇਵੀ ਮੰਦਰ ਸਾਲ ਦੇ ਵਿੱਚ ਦੋ ਵਾਰ ਦੋਨਾਂ ਨਵਰਾਤਰਿਆਂ ਤੇ ਹੀ ਮੇਲਾ ਲੱਗਦਾ ਹੈ, ਜਿਸ ਵਿੱਚ ਕਿ ਪਹਿਲੇ ਨਵਰਾਤਰੇ ਤੋਂ ਹੀ ਪਾਠ, ਪੂਜਾ, ਹਵਨ, ਯੱਗ ਸਭ ਸ਼ੁਰੂ ਹੋ ਜਾਂਦੇ ਹਨ। ਇਹ ਔਰ ਇਹ ਸ਼੍ਰੀ ਸਵਾਮੀ ਅਖੰਡਾਨੰਦ ਪਰਬਤ ਜੀ ਮਹਾਰਾਜ ਦੀ ਦੇਖ ਰੇਖ ਔਰ ਸ਼੍ਰੀ ਸਵਾਮੀ ਸ਼ੰਕਰਨਾਥ ਪਰਬਤ ਮਠ ਚੈਰੀਟੇਬਲ ਟਰਸਟ ਦੇ ਸਹਿਯੋਗ ਦੇ ਨਾਲ ਹੀ ਇਹ ਸਾਰਾ ਕਾਰਜਕ੍ਰਮ ਆਯੋਜਨ ਕੀਤਾ ਜਾਂਦਾ ਹੈ, ਜਿਸ ਦੇ ਵਿੱਚ ਕਿ ਸਾਡੇ ਕੋਲ ਸ਼ਹਿਰ ਦੀਆਂ ਬਹੁਤ ਸਾਰੀਆਂ ਧਾਰਮਿਕ ਸੰਸਥਾਵਾਂ ਵੀ ਸਾਨੂੰ ਇਸ ਕੰਮ 'ਚ ਸਾਥ ਦਿੰਦੀਆਂ ਹਨ, ਜਿਵੇਂ ਕਿ ਮਨਸਾ ਦੇਵੀ ਸੇਵਾ ਦਲ, ਪਰਬਤ ਸੇਵਾ ਦਲ, ਹੋਰ ਵੀ ਕਈ ਧਾਰਮਿਕ ਸੰਸਥਾਵਾਂ ਹੈ ਆ ਜਿਹੜੇ ਸਾਨੂੰ ਸਹਿਯੋਗ ਦਿੰਦੀਆਂ ਹਨ। ਇਸ ਤੋਂ ਇਲਾਵਾ ਸਾਡੇ ਕੋਲ ਇੱਥੇ ਆਏ ਹੋਏ ਰਾਮ ਭਗਤਾਂ ਲਈ ਫੈਸਿਲਿਟੀ ਲੰਗਰ ਜਿੱਦਾਂ ਹੁੰਦਾ ਹੈ, ਲੰਗਰ ਦਾ ਅਰੇਂਜਮੈਂਟ ਹੈ, ਕਿਸੇ ਨੇ ਰੈਸਟ ਕਰਨਾ ਹੋਵੇ ਉਹਦਾ ਅਰੇਂਜਮੈਂਟ ਹੈ, ਪਰਮਾਤਮਾ ਨਾ ਕਰੇ ਜੇ ਕਿਸੇ ਦੀ ਕੋਈ ਸਿਹਤ ਜਾਂ ਕੋਈ ਅਵੀ ਨਵੀ ਹੁੰਦੀ ਹੈ ਉਹਦੇ ਵਾਸਤੇ ਸਾਡੇ ਕੋਲ ਐਂਬੂਲੈਂਸ ਦਾ ਅਰੇਂਜਮੈਂਟ ਹੈ। ਔਰ ਇਸ ਤੋਂ ਇਲਾਵਾ ਸਾਨੂੰ ਪ੍ਰਸ਼ਾਸਨ ਔਰ ਪੁਲਿਸ ਪ੍ਰਸ਼ਾਸਨ ਦਾ ਵੀ, ਸਿਵਲ ਪ੍ਰਸ਼ਾਸਨ ਦਾ ਵੀ ਪੂਰਾ ਸਹਿਯੋਗ ਹੁੰਦਾ ਹੈ। ਇਸ ਕਰਕੇ ਔਰ ਦੂ- ਬਹੁਤ ਦੂਰੋਂ ਦੂਰੋਂ ਮਾਂ ਦੇ ਭਗਤ ਆਉਂਦੇ ਹਨ, ਜਿਨ੍ਹਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਹਨ, ਉਹ ਆਪਣੇ ਹਿਸਾਬ ਦੇ ਨਾਲ ਹੀ ਜੋ ਮੁਰਾਦ ਸੁੱਖੀ ਹੁੰਦੀ ਹੈ ਉਹ ਇੱਥੇ ਆਪਣੀ ਸੁੱਖਣਾ ਪੂਰੀ ਕਰਕੇ ਵਾਪਸ ਜਾਂਦੇ ਹਨ। ਇਸ ਕਰਕੇ ਹੀ ਤੁਹਾਡੇ ਚੈਨਲ ਵਾਲਿਆਂ ਨੂੰ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਕਿ ਸਪੈਸ਼ਲ ਤੌਰ ਤੇ ਸਾਡੇ ਇਸ ਮੇਲੇ ਦੀ ਕਵਰੇਜ ਕਰਨ ਆਏ ਔਰ ਕਵਰੇਜ ਕਰਕੇ ਆਪਣੇ ਘਰ ਘਰ ਪਹੁੰਚਾ ਪਹੁੰਚਾ ਰਹੇ ਨੇ। ਸਾਡੇ ਟਰਸਟ ਵੱਲੋਂ ਵੀ ਉਹਨਾਂ ਦਾ ਧੰਨਵਾਦ। ਜੈ ਮਾਤਾ ਦੀ, ਜੈ ਮਾਤਾ ਦੀ।